ਕੇਅਰ ਸਿਸਟਮ ਜਿਹੜਾ ਹੈ ਕੰਪਨੀ ਡਾਇਰੈਕਟਲੀ ਗੱਲ ਕਰਨ ਵਾਸਤੇ।
ਇਹ ਮੰਨ ਕੇ ਚੱਲੋ, ਇਹ ਤਾਂ ਤੁਹਾਡੇ ਵਾਸਤੇ ਇਹ ਚੀਜ਼ ਆ ਗਈ ਵੀ ਕੰਪਨੀ ਦਾ ਬੰਦਾ 24 ਘੰਟੇ ਨਾਲ ਹੀ ਰਹਿੰਦਾ।
ਹਾਂ, ਸੱਤੋਂ ਦਿਨ 24 ਘੰਟੇ। ਗੇਅਰ ਆ ਗਿਆ, ਸੈਕਰੋਮਾਈਜ਼ਰ ਔਰ ਲਿਫਟ ਕਪੈਸਿਟੀ 20 ਕੁਇੰਟਲ।
ਠੀਕ ਹੈ, 20 ਕੁਇੰਟਲ।
ਹਾਂ।
ਫਿਰ ਇਹ ਸੁਪਰ ਸੀਡਰ ਆਰਾਮ ਨਾਲ ਚਲਾਊਗਾ?
ਬਿਲਕੁਲ ਆਰਾਮ ਨਾਲ।
ਠੀਕ ਹੈ। ਤੇ ਅੰਕਲ, ਇਹ ਕਿਹਦੇ EPI ਹਿੱਸਾ ਆਉਂਦਾ ਹੁਣ?
ਹਾਂ, EPI ਇਹਦੇ ਨਾਲ ਹੈ।
ਠੀਕ ਹੈ ਜੀ। ਮਿੱਤਰੋ, ਤੇ ਹੁਣ ਤੁਹਾਨੂੰ ਜਿਹੜੀ ਸਕੀਮ ਆ ਗਈ, ਉਹ ਅੰਕਲ ਸਾਰੀ ਸਮਝਾਉਣਗੇ। ਦੱਸਿਓ ਅੰਕਲ।
ਇਸ ਟਰੈਕਟਰ ਦੀ ਕੀਮਤ ਸੀ 8,18,000।
ਠੀਕ ਹੈ।
ਇੱਕ ਸਕੀਮ ਦੇ ਵਿੱਚ ਅਸੀਂ ਦੇ ਰਹੇ ਹਾਂ ਇਹ ਟਰੈਕਟਰ 7,19,990 ਰੁਪਏ 'ਚ।
ਠੀਕ ਹੈ ਜੀ, ਲੱਖ ਰੁਪਈਆ ਤੁਹਾਨੂੰ ਇਸ ਟਰੈਕਟਰ ਤੇ ਠੀਕ ਹੈ।
ਇਹ ਸਕੀਮ ਦਿੱਤੀ ਗਈ ਹੈ।
ਤੇ ਅੰਕਲ, ਇਹ ਕਿੰਨਾ ਚਿਰ ਆ ਸਕੀਮ ਇਹ?
ਸੀਮਤ ਟਾਈਮ ਹੈ ਦੁਸਹਿਰੇ ਤੱਕ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ Royal Farmer TV ਤੇ। ਤੇ 45 ਫਾਰਮ ਜੱਟਾਂ ਦੀ ਪਹਿਲੀ ਪਸੰਦ ਟਰੈਕਟਰ ਰਿਹਾ ਇਹ ਤੇ ਹੁਣ ਵੀ ਹੈਗਾ, ਤੇ ਐਡੀ ਤਕੜੀ ਸਕੀਮ ਇਸ ਟਰੈਕਟਰ ਤੇ ਚੱਲੀ ਜਾਂਦੀ ਹੈਗੀ, ਹੋਰ ਕੋਈ ਕੰਪਨੀ ਨਹੀਂ ਦਿੰਦੀ। ਸਤਿ ਸ੍ਰੀ ਅਕਾਲ ਅੰਕਲ।
ਹਾਂ, ਸਤਿ ਸ਼੍ਰੀ ਅਕਾਲ।
ਅੰਕਲ, ਮਾੜਾ ਜਿਹਾ ਆਪਣੇ ਬਾਰੇ ਦੱਸਿਓ।
ਹਾਂ, ਇਹ ਹੈਗਾ ਫਾਰਮਟਰੈਕ 45।
ਠੀਕ ਹੈ।
Power Max T20।
T20, ਝੋਟਾ ਗੇਅਰ ਆਉਂਦੇ ਜੀ।
ਹਾਂ, ਜਿਹਨੂੰ ਝੋਟਾ ਗੇਅਰ ਕਹਿੰਦੇ ਹੋ।
ਠੀਕ ਹੈ ਜੀ, ਉਹਦੇ ਚ ਆ ਗਿਆ ਇਹ।
ਹਾਂ, AVL technology ਦਾ ਇੰਜਨ ਹੈ ਇਹਦੇ 'ਚ।
ਠੀਕ ਹੈ।
ਠੀਕ ਹੈ, ਸੈਕਰੋਮਾਈਜ਼ ਗੇਅਰ ਹੈ।
ਇੰਜਨ ਦਿਖਾਉਣੇ ਆਗੇ ਤੁਹਾਨੂੰ। ਤੇ ਸ਼ੋ ਵੀ ਮੈਨੂੰ ਲੱਗਦਾ ਵਨ ਪੀਸ ਕਰਤੀ ਹੈ ਨਾ ਸਾਰੀ?
ਸ਼ੋ ਵਨ ਪੀਸ ਹੈ।
ਠੀਕ ਆ, ਵੇਖੋ ਲੌਕ ਵਗੈਰਾ ਆਪੇ ਜਾਂਦੀ ਆ।
ਡਬਲ ਜੈਕ।
ਠੀਕ ਹੈ ਜੀ, ਆਹ ਤੁਸੀਂ ਦੇਖ ਲਓ। ਤੇ ਬਾਕੀ ਨਾ ਹੋਰ ਕੋਈ ਕੰਪਨੀ ਨਹੀਂ ਦਿੰਦੀ, ਜਿਵੇਂ ਹੁਣ ਮੰਨ ਕੇ ਚੱਲੋ ਆਹ ਪਾਵਰ ਸਟੀਅਰਿੰਗ ਦਾ ਤੇਲ ਅਲੱਗ ਆ।
ਉੱਪਰ ਆ ਗਿਆ।
ਠੀਕ ਹੈ।
ਸਪੈਸ਼ਲ।
ਠੀਕ। ਤੇ ਆ ਇਹਦੇ ਉਹ ਆ ਗਿਆ ਹਨਾ ਆਪਾਂ
ਕੇਅਰ ਸਿਸਟਮ ਜਿਹੜਾ ਹੈ ਕੰਪਨੀ ਡਾਇਰੈਕਟਲੀ ਗੱਲ ਕਰਨ ਵਾਸਤੇ।
ਇਹ ਮੰਨ ਕੇ ਚੱਲੋ, ਇਹ ਤਾਂ ਤੁਹਾਡੇ ਵਾਸਤੇ ਇਹ ਚੀਜ਼ ਆ ਗਈ ਵੀ ਕੰਪਨੀ ਦਾ ਬੰਦਾ 24 ਘੰਟੇ ਨਾਲ ਹੀ ਰਹਿੰਦਾ।
ਹਾਂ, ਸੱਤੋਂ ਦਿਨ 24 ਘੰਟੇ।
ਠੀਕ ਹੈ ਜੀ, ਹਨੇਰੇ ਸਵੇਰੇ ਵੇਲੇ ਕੁਵੇਲੇ ਜਦੋਂ ਮਰਜ਼ੀ ਲਾ ਲਿਓ। ਜੇ ਕੋਈ ਫੋਨ ਤੇ ਗੱਲ ਸਮਝਾਉਣ ਵਾਲੀ ਹੋਈ, ਤੁਹਾਨੂੰ ਉਹ ਸਮਝਾ ਦੇਣਗੇ, ਨਹੀਂ ਕੋਲੇ ਆ ਕੇ ਵੀ ਉਹ ਕਰ ਜਾਣਗੇ। ਤੇ ਆ ਤੁਸੀਂ ਵੇਖ ਲਓ, ਪਹਿਲੀ ਪਸੰਦ ਇਹ ਟਰੈਕਟਰ ਫਾਰਮਟਰੈਕ ਫੋਰਡ ਕਹਿ ਦਿੰਦੇ ਆ ਜਿਹਨੂੰ ਆਪਾਂ, ਇਹ ਗਿਣਿਆ ਜਾਂਦਾ ਹੈਗਾ। 14 ਦੇ ਟਾਇਰਾਂ 'ਚ ਆ ਤੇ ਝੋਟੇ ਗੇਅਰ ਦੇ ਵਿੱਚ ਹੈ, T20 ਆ ਹਨਾ।
ਇਹ ਹੈਗਾ AVL technology ਦਾ ਇੰਜਨ ਹੈ ਬਾਹਰ ਦਾ।
ਠੀਕ ਹੈ ਜੀ।
ਗੇਅਰ ਆ ਗਿਆ, ਸੈਕਰੋਮਾਈਜ਼ਰ ਔਰ ਲਿਫਟ ਕਪੈਸਿਟੀ 20 ਕੁਇੰਟਲ।
ਠੀਕ ਹੈ, 20 ਕੁਇੰਟਲ।
ਹਾਂ।
ਫਿਰ ਇਹ ਸੁਪਰ ਸੀਡਰ ਆਰਾਮ ਨਾਲ ਚਲਾਊਗਾ?
ਬਿਲਕੁਲ ਆਰਾਮ ਨਾਲ।
ਠੀਕ ਹੈ। ਤੇ ਅੰਕਲ, ਇਹ ਕਿਹਦੇ EPI ਹਿੱਸਾ ਆਉਂਦਾ ਹੁਣ?
ਹਾਂ, EPI ਇਹਦੇ ਨਾਲ ਹੈ।
ਠੀਕ ਹੈ ਜੀ।
3 ਸਪੀਡ।
3 ਸਪੀਡ ਆ ਇਹ।
ਹਾਂ।
ਠੀਕ ਹੈ ਜੀ ਮਿੱਤਰੋ, ਆ ਵੇਖੋ।
14 ਦੇ ਟਾਇਰਾਂ 'ਚ, ਫਰੰਟ ਟਾਇਰ 750 16।
ਠੀਕ ਹੈ।
ਟਾਇਰ ਦੀ ਲੈਣੀ ਲੈ ਲਓ।
ਠੀਕ ਹੈ।
ਟਾਇਰ 14 9 28।
ਠੀਕ ਹੈ ਜੀ।
ਔਰ ਫਰੰਟ ਟਾਇਰ 750 16।
750 16। ਮਿੱਤਰੋ, ਤੇ ਹੁਣ ਤੁਹਾਨੂੰ ਜਿਹੜੀ ਸਕੀਮ ਆ ਗਈ, ਉਹ ਅੰਕਲ ਸਾਰੀ ਸਮਝਾਉਣਗੇ। ਦੱਸਿਓ ਅੰਕਲ।
ਇਸ ਟਰੈਕਟਰ ਦੀ ਕੀਮਤ ਸੀ 8,18,000।
ਠੀਕ ਹੈ।
ਇੱਕ ਸਕੀਮ ਦੇ ਵਿੱਚ ਅਸੀਂ ਦੇ ਰਹੇ ਹਾਂ ਇਹ ਟਰੈਕਟਰ 7,19,990 ਰੁਪਏ।
ਠੀਕ ਹੈ, ਪਹਿਲਾਂ ਕਿੰਨੀ ਕੀਮਤ ਸੀ?
ਪਹਿਲਾਂ ਇਹਦੀ 8,18,000।
ਲੱਖ ਰੁਪਈਆ ਸਸਤਾ।
ਹਾਂ।
ਠੀਕ ਹੈ।
ਔਰ ਜੋ ਇਹਦਾ ਉੱਪਰਲਾ ਖਰਚਾ ਹੈ, ਰਜਿਸਟ੍ਰੇਸ਼ਨ ਵਗੈਰਾ, ਉਹ ਅਲੱਗ ਹੈ।
ਠੀਕ ਹੈ, ਉਹ ਅਲੱਗ ਆ। ਟਰੈਕਟਰ ਵੀ ਇਕੱਲਾ ਆਪਾਂ ਨੂੰ
ਔਨ the road ਇਹ ਪੈਂਦਾ ਹੈ 7,55,000 ਦਾ।
ਠੀਕ ਹੈ ਜੀ।
With on the road.
ਤੇ ਜੇ ਮੰਨ ਕੇ ਪਹਿਲਾਂ ਬਿਨਾਂ ਸਕੀਮ ਤੋਂ ਸੀਗਾ ਇਹ 8.5 ਲੱਖ ਦਾ।
8,18,000।
ਨਹੀਂ, ਕਾਗਜ਼ ਪੱਤਰ ਪਾ ਕੇ ਤਾਂ ਹਾਂ, ਠੀਕ ਹੈ।
ਅਲੱਗ। ਉਹ ਪੈਂਦਾ ਜੀ 8,58,000।
ਠੀਕ ਹੈ ਜੀ, ਲੱਖ ਰੁਪਈਆ ਤੁਹਾਨੂੰ ਇਸ ਟਰੈਕਟਰ ਤੇ ਠੀਕ ਹੈ, ਤੇ ਅੰਕਲ ਕਿੰਨਾ ਚਿਰ ਆ ਸਕੀਮ ਇਹ?
ਇਹ ਸਕੀਮ ਦਿੱਤੀ ਗਈ ਹੈ। ਸੀਮਤ ਟਾਈਮ ਹੈ, ਦੁਸਹਿਰੇ ਤੱਕ।
ਦੁਸਹਿਰੇ ਤੱਕ।
ਹਾਂ।
ਠੀਕ ਹੈ ਜੀ।
ਤਾਰੀਖ ਦਾ ਹੈ।
ਅੱਜ 25 ਸਤੰਬਰ ਹੈ ਤਰੀਕ ਆ 2024, ਤੇ ਇਹ ਸਕੀਮ ਤੁਹਾਨੂੰ ਦੁਸਹਿਰੇ ਤੱਕ ਮਿਲੂਗੀ ਤੇ ਆਰ ਠੀਕ ਹੈ ਜੀ।
ਧੜਾਧੜ ਬੁਕਿੰਗ ਹੋ ਰਹੀ ਹੈ। ਇਹ ਤਿੰਨੋਂ ਟਰੈਕਟਰ ਬੁਕਿੰਗ ਚੱਲ ਰਹੀ ਹੈ।
ਇਹ ਬੁੱਕ ਆ ਗਏ ਤਿੰਨੇ?
ਹਾਂ, ਬੁੱਕ ਹੋ ਚੁੱਕੇ ਹੈ ਜੀ।
ਠੀਕ ਹੈ ਮਿੱਤਰੋ, ਤੇ ਬਾਕੀ ਮਿੱਤਰੋ ਫਾਰਮ ਟਰੈਕ ਦਾ ਚੀਜ਼ ਹੀ ਬਹੁਤ ਅਲੱਗ ਬਣਾਈ ਵੀ ਹੈਗੀ, ਇਹ ਤਾਂ ਪਹਿਲੀ ਪਸੰਦ ਮੰਨਿਆ ਜਾਂਦਾ ਹੈਗਾ। ਬਹੁਤ ਸੋਹਣਾ ਟਰੈਕਟਰ ਹੈਗਾ। ਪਹਿਲਾਂ ਤਾਂ ਰੰਗ ਦੀ ਕੁਆਲਿਟੀ ਚੈੱਕ ਕਰੋ, ਐ ਪੇਂਟ ਕਲਸਟਰ ਵਗੈਰਾ ਵਧੀਆ। ਤੇ ਜਿਹੜੀ ਅੰਕਲ ਨੇ ਸਕੀਮ ਦੱਸੀ ਆ, ਉਹ ਮੈਨੂੰ ਲੱਗਦਾ ਕੋਈ ਕੰਪਨੀ ਨਹੀਂ ਦਿੰਦੀ ਹਨਾ?
ਕਿਆ?
ਜਿਹੜੀ ਸਕੀਮ ਦੱਸੀ ਉਹ ਤਾਂ ਨਹੀਂ ਕੋਈ ਦਿੰਦਾ ਹਨਾ? ਲੱਖ ਲੱਖ ਰੁਪਈਆ ਸਸਤਾ ਟਰੈਕਟਰ ਇੱਥੋਂ ਆ ਕੇ ਦੁਸਹਿਰੇ ਤੱਕ ਜਦੋਂ ਮਰਜ਼ੀ ਤੁਸੀਂ ਆ ਕੇ ਲੈ ਸਕਦੇ ਹੋ।
ਹੋਰ ਕਿਸੇ ਕੋਲ ਨਹੀਂ।
ਧੰਨਵਾਦ ਅੰਕਲ।
ਚੰਗਾ।